ਜੀ। ਸੋ ਸਤਿ ਸ਼੍ਰੀ ਅਕਾਲ ਜੀ, GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਅੱਜ ਦੀ ਇੱਕ ਬੜੀ ਹੀ ਇੰਪੋਰਟੈਂਟ ਖਬਰ, ਜਿਹੜੀ ਕਿ ਤੁਹਾਡੇ ਰੁਜ਼ਗਾਰ ਦੇ ਨਾਲ ਰਿਲੇਟਡ ਹੈ। ਸੋ ਕਾਫੀ ਵੱਡੀ ਗਿਣਤੀ ਦੇ ਵਿੱਚ ਇਹ ਪੋਸਟਾਂ ਆਈਆਂ ਨੇ ਤੇ ਕਾਫੀ ਜ਼ਿਆਦਾ ਮਤਲਬ ਵਧੀਆ ਤਨਖਾਹ ਹੈ ਇਸ ਪੋਸਟਾਂ ਦੀ ਇਹਨਾਂ ਦੀ। ਸੋ ਇਹਦੀ ਨੋਟੀਫਿਕੇਸ਼ਨ ਦੀ ਡਿਟੇਲ ਹੈ ਜਿਹੜੀ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ। ਸੋ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵੱਖ-ਵੱਖ ਅਦਾਰਿਆਂ ਦੇ ਵਿੱਚ ਭਾਰਤ ਸਰਕਾਰ ਤੇ ਸਟੇਟ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਪੋਸਟਾਂ ਕੱਢਦੀਆਂ ਰਹਿੰਦੀਆਂ ਨੇ। ਸੋ ਸਾਰੀਆਂ ਜਾਣਕਾਰੀਆਂ ਹੁਣ ਤੁਹਾਨੂੰ ਤੁਹਾਡੇ ਇਸ ਪਲੇਟਫਾਰਮ ਤੇ ਵੀ ਅਸੀਂ ਪ੍ਰੋਵਾਈਡ ਕਰਵਾਇਆ ਕਰਾਂਗੇ। ਸੋ ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਜਾਂ ਕਲਾਸ ਇਸ ਜਾਣਕਾਰੀ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰੋ। ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤਾਂ ਕਿ ਹਰ ਇੱਕ ਭਰਤੀ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਦੀਆਂ ਜਾਣਕਾਰੀਆਂ ਜਿਹੜੀਆਂ ਉਹ ਤੁਹਾਨੂੰ ਮਿਲ ਸਕਣ। ਸੋ ਦੇਖੋ ਜੀ, ਭਾਰਤ ਸਰਕਾਰ ਦੇ ਦੁਆਰਾ ਇਹ ਪੋਸਟਾਂ ਰਿਲੀਜ਼ ਹੋਈਆਂ ਨੇ। ਆਓ ਆਪਾਂ ਨੋਟੀਫਿਕੇਸ਼ਨ ਦੇਖਦੇ ਹਾਂ ਸਾਥੀਓ। ਹਾਂਜੀ, ਸੋ ਸਾਥੀਓ, ਇੰਡੀਅਨ ਗਵਰਨਮੈਂਟ ਦੇ ਦੁਆਰਾ ਜਿਹੜਾ ਇਹ ਨੋਟੀਫਿਕੇਸ਼ਨ ਹੈ, ਵੈਬਸਾਈਟ ssc.gov.in ਤੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਤੇ ਇਹ ਨੋਟੀਫਿਕੇਸ਼ਨ ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਮਿਲ ਜੂਗਾ ਤੇ WhatsApp group ਦੇ ਵਿੱਚ ਵੀ ਮਿਲ ਜੂਗਾ। ਸੋ ਉਹਨਾਂ ਨੂੰ ਤੁਸੀਂ ਜੁਆਇਨ ਕਰ ਲਓ, ਉਹ ਫ੍ਰੀ ਆਫ ਕਾਸਟ ਨੇ, ਠੀਕ ਹੈ। WhatsApp group ਤੇ Telegram group free of cost ਨੇ। ਸਾਰੇ ਹੀ ਵਿਭਾਗੀ ਨੋਟੀਫਿਕੇਸ਼ਨ ਹੈ ਜਿਹੜੇ, ਉਹ ਤੁਹਾਨੂੰ ਮਿਲਿਆ ਕਰਨਗੇ ਤੇ ਅੱਗੇ ਪਹਿਲਾਂ ਮਿਲਦੇ ਵੀ ਹੈ। ਸੋ ਸਾਥੀਓ ਦੇਖੋ, ਜਿਹੜੀ ਇਹ ਵੈਕੈਂਸੀਜ਼ ਨੇ ਕਾਫੀ ਨੇ, ਠੀਕ ਹੈ ਜੀ। ਸੋ ਮੇਨਲੀ ਜਿਹੜੀਆਂ ਇਹਦੇ ਵਿੱਚ ਪੁਆਇੰਟ ਨੋਟ ਕਰਨ ਵਾਲੇ ਨੇ ਕਿ ਤੁਹਾਡੀ 4/7/25 ਲਾਸਟ ਡੇਟ ਹੈ ਇੱਕ ਤਾਂ, ਤੇ ਆਨਲਾਈਨ ਫੀਸ ਤੇ ਐਪਲੀਕੇਸ਼ਨ ਦੀ ਜਿਹੜੀ ਡੇਟ ਆ ਉਹ 4/7 ਤੇ 5/7 ਤੱਕ ਤੁਸੀਂ ਜਿਹੜੀ ਫੀਸ ਆ ਉਹ ਪੇ ਕਰ ਸਕਦੇ ਹੋ। ਆਨਲਾਈਨ ਸਾਰਾ ਹੋਊਗਾ ਤੇ ਵੈਬਸਾਈਟ ਤੁਹਾਡੀ ਇਹ ਹੈ, ਤੁਸੀਂ ਕਿਸੇ ਵੀ ਮਤਲਬ ਕੈਫੇ ਤੇ ਜਾ ਕੇ ਤੇ ਜਾਂ ਖੁਦ ਇਸ ਵੈਬਸਾਈਟ ਤੇ ਅਪਲਾਈ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮਤਲਬ ਦਿੱਕਤ ਹੈ ਆਨਲਾਈਨ ਐਪਲੀਕੇਸ਼ਨ ਫਾਰਮ ਫਿਲ ਕਰਨ ਦੀ ਜਾਂ ਕਿਸੇ ਵੀ ਗੱਲ ਤੋਂ ਤੁਸੀਂ ਅਣਜਾਣ ਹੋ, ਤਾਂ ਤੁਸੀਂ ਇਸ ਨੋਟੀਫਿਕੇਸ਼ਨ ਨੂੰ ਦਿਖਾ ਕੇ ਆਪਣੇ ਨੇੜੇ ਦੇ ਸੰਬੰਧਿਤ ਜਿਹੜੇ ਕੈਫੇ ਹੁੰਦੇ ਨੇ, ਉੱਥੋਂ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਦੇਖੋ ਸਾਥੀਓ, ਇਹਦੇ ਵਿੱਚ ਤੁਹਾਡਾ ਜਿਹੜਾ ਹੈਗਾ ਫਿਰ ਕਰੈਕਸ਼ਨ ਦੇ ਲਈ ਤੁਹਾਡੀ 11/7 ਤੱਕ ਓਪਨ ਰਹੂਗੀ, ਠੀਕ ਹੈ ਜੀ। ਤੇ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਹੋਊਗਾ ਤੁਹਾਡਾ, ਆਨਲਾਈਨ ਪੇਪਰ ਹੋਊਗਾ ਮਤਲਬ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਡਾ 13 ਤੋਂ 30 ਅਗਸਤ ਦਾ ਟਾਈਮ ਹੈ ਤੇ 1 ਦਸੰਬਰ ਦਾ ਟਾਈਮ ਹੈ। ਜੇ ਤੁਸੀਂ ਕੋਈ ਵੀ ਇਸ ਫਰਦਰ ਇਨਫੋਰਮੇਸ਼ਨ ਚਾਹੁੰਦੇ ਹੋ ਇਹਨਾਂ ਭਰਤੀਆਂ ਦੇ ਨਾਲ ਰਿਲੇਟਡ, ਤਾਂ ਤੁਹਾਨੂੰ ਇਸ ਟੋਲ ਫ੍ਰੀ ਨੰਬਰ ਤੇ ਤੁਸੀਂ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਵਿਭਾਗ ਨੇ ਜਿਹੜਾ ਹੈਗਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ।
ਸੋ ਸਾਥੀਓ, ਇੱਥੇ ਦੇਖੋ ਕਿ ਤੁਹਾਨੂੰ ਪੂਰੇ ਦਾ ਪੂਰਾ notification ਹੈ ਜਿਹੜਾ, ਉਹ ਤੁਸੀਂ ਖੁਦ ਰੀਡ ਕਰ ਲੈਣਾ। ਮੇਰਾ ਰੀਡ ਕੀਤਾ ਹੋਇਆ ਆਲਰੇਡੀ, ਮੈਂ ਤੁਹਾਨੂੰ ਇਹਦੇ ਮੇਨ ਪੁਆਇੰਟ ਹੀ ਦੱਸੂਗਾ, ਕਿਉਂਕਿ ਨਹੀਂ ਫਿਰ ਕਾਫੀ ਲੰਬੀ ਚਲੀ ਜਾਊਗੀ ਜਿਹੜੀ ਜਾਣਕਾਰੀ ਹੈ। ਸੋ ਸਭ ਤੋਂ ਪਹਿਲਾਂ ਤਾਂ ਪੇ ਸਕੇਲ ਦੇਖੋ ਸਾਥੀਓ, ਜਿਹੜਾ ਪੇ ਸਕੇਲ ਹੈ, ਪੇ ਲੈਵਲ ਜਿਹੜਾ ਹੈਗਾ ਪੇ ਲੈਵਲ 7 ਪੇ ਕਮਿਸ਼ਨ ਦੇ ਅਕਾਰਡਿੰਗ ਤੁਹਾਡੀ ਸੈਲਰੀ ਇਹਨਾਂ ਪੋਸਟਾਂ ਦੇ ਵਿੱਚ 44,900 ਤੋਂ ਲੈ ਕੇ 1,42,400 ਤੱਕ ਰਹਿਣ ਵਾਲੀ ਹੈ। ਤੇ ਉਸ ਤੋਂ ਇਲਾਵਾ ਜਿਹੜਾ ਤੁਹਾਡਾ ਸੈਂਟਰਲ ਸਰਵਿਸ ਦੀਆਂ ਗਰੁੱਪ ਬੀ ਦੇ ਵਿੱਚ ਪੋਸਟਾਂ ਨੇ ਅਲੱਗ-ਅਲੱਗ, ਅਸਿਸਟੈਂਟ ਆਫੀਸਰ ਸੈਕਸ਼ਨ, ਠੀਕ ਹੈ ਜੀ। ਇਸੇ ਤਰ੍ਹਾਂ ਅਸਿਸਟੈਂਟ ਸੈਕਸ਼ਨ ਆਫੀਸਰ ਦੇ ਵਿੱਚ ਅਲੱਗ-ਅਲੱਗ ਜਿਹੜੇ ਡਿਪਾਰਟਮੈਂਟ ਨੇ, ਮਿਨਿਸਟਰੀ, ਡਿਪਾਰਟਮੈਂਟ, ਆਫਿਸ ਤੇ ਕੇਡਰ, ਉਹ ਇੱਥੇ ਤੁਹਾਨੂੰ ਇਨਕਲੂਡ ਕੀਤੇ ਹੋਏ ਨੇ। ਇਹਨਾਂ ਤੋਂ ਤੁਸੀਂ ਕੋਈ ਵੀ ਪੋਸਟਾਂ ਅਪਲਾਈ ਕਰ ਸਕਦੇ ਹੋ। ਏਜ ਲਿਮਟ ਜਿਹੜਾ ਤੁਹਾਡਾ ਪਹਿਲੇ ਨੰਬਰ ਦੀ ਸੈਂਟਰਲ ਸੈਕਟਰੀਏਟ ਸਰਵਿਸ ਦੀ ਏਜ ਲਿਮਟ ਆ, ਉਹ 20 ਤੋਂ 30 ਸਾਲ ਹੈ, ਠੀਕ ਹੈ ਜੀ। ਤੇ ਜਿਹੜਾ ਤੁਹਾਡੀ ਦੂਜੇ ਨੰਬਰ ਦੀ ਅਸਿਸਟੈਂਟ ਸੈਕਸ਼ਨ ਆਫੀਸਰ ਦੀ ਇੰਟੈਲੀਜੈਂਸ ਬਿਊਰੋ ਦੀ ਪੋਸਟ ਹੈ, ਇਹਦੇ ਵਿੱਚ ਤੁਹਾਡੇ 18 ਤੋਂ 30 ਹਜ਼ਾਰ, ਸੌਰੀ, 30 ਸਾਲ ਦੀ ਜਿਹੜੀ ਏਜ ਹੈਗੀ, ਠੀਕ ਹੈ ਜੀ। ਸੋ ਇਸੇ ਤਰ੍ਹਾਂ 20 ਤੋਂ 30 ਸਾਲ ਦੀ ਏਜ, 20 ਤੋਂ 30 ਸਾਲ ਦੀ ਏਜ ਤੇ ਜਾਂ 18 ਤੋਂ 30 ਸਾਲ ਦੀ ਏਜ ਤੁਹਾਡੇ ਇਸ 2.1 ਸੈਕਸ਼ਨ ਦੇ ਵਿੱਚ ਰਹਿਣ ਵਾਲੀ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਨੇ, ਇਸ ਕਰਕੇ ਚੰਗੀ ਤਰ੍ਹਾਂ ਇਸ ਨੂੰ ਜ਼ਰੂਰ ਪੜ੍ਹ ਲੈਣਾ, ਠੀਕ ਹੈ ਜੀ। ਸੋ ਇਨਕਮ ਟੈਕਸ CBDT ਦੇ ਵਿੱਚ 18 ਤੋਂ 30 ਸਾਲ ਦੀ ਏਜ ਹੈ, CBIC ਦੇ ਵਿੱਚ ਜਿਹੜਾ ਹੈਗਾ 18 ਤੋਂ 30 ਸਾਲ ਦੀ ਏਜ ਹੈ। ਸੋ ਸਾਥੀਓ, ਰੈਵਨਿਊ ਡਿਪਾਰਟਮੈਂਟ ਦੇ ਅੰਡਰ ਜਿਹੜੀਆਂ ਨੇ ਡਾਇਰੈਕਟ, ਇਹ 18 ਤੋਂ 30 ਸਾਲ ਦੀ ਪੋਸਟ ਹੈ। ਇਸੇ ਤਰ੍ਹਾਂ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵਿੱਚ ਵੀ 18 ਤੋਂ 30 ਸਾਲ ਦੀ ਏਜ ਹੈ, ਠੀਕ ਹੈ ਜੀ। Department of post ministry communications ਦੇ ਵਿੱਚ ਵੀ 18 ਤੋਂ 30 ਸਾਲ ਦੀ ਏਜ ਹੈ ਸਾਥੀਓ। ਇਸੇ ਤਰ੍ਹਾਂ ਜਿਹੜੀ ਤੁਹਾਡੀ ਏਜ ਹੈਗੀ, ਇਹ ਮੋਸਟਲੀ ਸਾਰੀਆਂ ਪੋਸਟਾਂ ਦੇ ਵਿੱਚ 18 ਤੋਂ 30 ਸਾਲ ਦੀ ਰਹਿਣ ਵਾਲੀ ਹੈ, ਠੀਕ ਹੈ ਜੀ। ਹੁਣ ਤੁਹਾਡਾ ਆ ਗਿਆ ਪੇ ਲੈਵਲ 2। ਇਹਦੇ ਵਿੱਚ ਤੁਹਾਡੀ ਇਹ ਜਿਹੜੀ ਤਨਖਾਹ ਹੋਊਗੀ ਜੀ, ਸਟਾਰਟਿੰਗ ਪੇ 35,400 ਤੋਂ ਜਿਹੜਾ ਹੈਗਾ 1,12,400 ਤੱਕ ਹੋਊਗੀ। ਤੇ ਮਿਨਿਸਟਰਸ ਡਿਪਾਰਟਮੈਂਟ ਆਰਗੇਨਾਈਜੇਸ਼ਨਸ ਹੈ, ਠੀਕ ਹੈ ਜੀ, ਇਹਦੇ ਵਿੱਚ ਵੀ ਏਜ 18 ਤੋਂ 30 ਹੈ। CBIC ਜਿਹੜਾ ਐਗਜ਼ੀਕਿਊਟਿਵ ਅਸਿਸਟੈਂਟ ਹੈ ਤੇ ਰਿਸਰਚ ਅਸਿਸਟੈਂਟ ਹੈ, ਇਹਨਾਂ ਦੀ ਏਜ ਹੈ ਜਿਹੜੀ ਸਾਥੀਓ, ਉਹ 18 ਤੋਂ 30 ਸਾਲ ਦੀ ਹੀ ਰਹਿਣ ਵਾਲੀ ਹੈ। ਸੋ ਇਸੇ ਤਰ੍ਹਾਂ ਅੱਗੇ ਜ਼ਰੂਰ ਧਿਆਨ ਦਿਓ, ਤੁਹਾਨੂੰ ਪੂਰੇ ਦਾ ਪੂਰੇ notification ਦੇ ਵਿੱਚੋਂ ਮੇਨ ਪੁਆਇੰਟ ਹੈ ਜਿਹੜੇ ਵੱਖ-ਵੱਖ ਡਿਪਾਰਟਮੈਂਟ ਦੇ ਅੰਡਰ ਜਿਹੜੇ ਪੋਸਟਾਂ ਨੇ ਤੇ ਉਹਨਾਂ ਦੇ ਕੇਡਰ ਨੇ, ਉਹ ਸਾਰੇ ਤੁਹਾਨੂੰ ਇਸ ਤਰ੍ਹਾਂ ਕਾਲਮ ਦੇ ਵਿੱਚ ਸ਼ੋ ਹੋ ਰਹੇ ਨੇ ਤੇ ਸਾਹਮਣੇ ਤੁਹਾਨੂੰ ਜਿਹੜੀ ਹੈਗੀ ਹੈ ਏਜ, ਉਹ ਸ਼ੋ ਹੋ ਰਹੀ ਹੈ। ਸੋ ਇਸ ਨੂੰ ਧਿਆਨ 'ਚ ਰੱਖਣਾ। ਇਸ ਤਰ੍ਹਾਂ ਸਾਥੀਓ, ਅੱਗੇ ਇਸੇ ਪੋਸਟਾਂ ਦੇ ਵਿੱਚ ਇਹ ਪੋਸਟ ਹੈ ਜਿਹੜੀ ਇੱਕ ਜਿਹੜੀ ਹੈਗੀ ਹੈ ਜੂਨੀਅਰ ਆਫੀਸਰ ਦੀ, ਇਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਏਜ 18 ਤੋਂ 32 ਸਾਲ ਦੇਖਣ ਨੂੰ ਮਿਲੂਗੀ।
ਤੇ ਨਾਲ ਦੀ ਨਾਲ ਜਿਹੜਾ ਤੁਹਾਡਾ 2.3 ਪੇ ਲੈਵਲ ਹੈ, ਇਹਦੇ ਵਿੱਚ 29,200 ਤੋਂ ਸਟਾਰਟਿੰਗ ਪੇ ਹੈ ਤੇ 92,300 ਤੱਕ ਹੈ। ਇਹਦੇ ਵਿੱਚ ਤੁਹਾਨੂੰ ਏਜ ਲਿਮਟ ਹੈ ਜਿਹੜੀ ਉਹ 27 ਸਾਲ ਹੋਊਗੀ, ਮਤਲਬ 3 ਸਾਲ ਹੈ ਜਿਹੜੀ ਏਜ ਘਟ ਗਈ, ਪਰ ਪੋਸਟਾਂ ਇਹਦੇ ਵਿੱਚ ਕਾਫੀ ਨੇ। ਠੀਕ ਹੈ ਜੀ, ਪੋਸਟਾਂ ਇਹਦੇ ਵਿੱਚ ਵੀ ਕਾਫੀ ਨੇ। ਅੱਗੇ ਗੱਲ ਕਰਦੇ ਹਾਂ ਟੋਟਲ ਆਫ ਵੈਕੈਂਸੀਜ਼ ਕਿੰਨੀਆਂ ਨੇ। ਇਸੇ ਤਰ੍ਹਾਂ 2.4 ਪੇ ਲੈਵਲ ਹੈ ਜਿਹੜਾ ਤੁਹਾਡਾ ਸਾਥੀਓ, ਇਹਦੇ ਵਿੱਚ 25,500 ਤੋਂ 81,100 ਜਿਹੜੀ ਹੈਗੀ ਹੈ ਪੇ ਰਹਿਣ ਵਾਲੀ ਹੈ ਤੇ ਉਮਰ ਹੈ ਜਿਹੜੀ ਤੁਹਾਡੀ 18 ਤੋਂ 27 ਸਾਲ ਇਹਨਾਂ ਪੋਸਟਾਂ ਦੇ ਵਿੱਚ ਵੀ ਰਹਿਣ ਵਾਲੀ ਹੈ। ਹੁਣ ਅੱਗੇ ਦੇਖੋ, ਇਹਦੇ ਵਾਸਤੇ ਤੁਹਾਨੂੰ ਐਲੀਜੀਬਿਲਟੀ ਕੀ ਚਾਹੀਦੀ ਹੈ, ਠੀਕ ਹੈ ਜੀ, ਤੇ ਜਾਂ ਤੁਹਾਨੂੰ ਮਤਲਬ ਕਿਸ ਢੰਗ ਤਰੀਕੇ ਨਾਲ ਇਹ ਪੋਸਟਾਂ ਤੇ ਤੁਸੀਂ ਜਾ ਸਕਦੇ ਹੋ। ਟੋਟਲ 113 ਪੇਜਾਂ ਦਾ ਇਹ notification ਆ ਸਾਥੀਓ। ਸੋ ਸਾਰਾ ਤੁਹਾਨੂੰ ਨਹੀਂ ਪੜਾਂਗਾ, ਮੇਨ ਮੇਨ ਤੁਹਾਨੂੰ ਜਿਹੜਾ ਹੈਗਾ ਪੜ੍ਹ ਕੇ ਦੱਸਾਂਗਾ। ਇਹ ਸਾਰੀ ਡਿਟੇਲ ਤੁਸੀਂ ਜਿਹੜਾ ਹੈਗਾ ਵੈਬਸਾਈਟ ਤੇ ਜਾ ਕੇ ਵੀ ਪ੍ਰਾਪਤ ਕਰ ਸਕਦੇ ਹੋ notification, ਤੇ ਜਾਂ ਫਿਰ ਤੁਹਾਨੂੰ ਟੈਲੀਗ੍ਰਾਮ ਤੇ WhatsApp group GNDS Academy, ਉੱਥੇ ਵੀ ਇਹ notification ਜਿਹੜਾ ਹੈਗਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਸੋ ਧਿਆਨ ਦੇਖੋ ਜੀ, ਏਜ ਲਿਮਟ ਤੇ ਸਾਹਮਣੇ ਡੇਟਸ ਲਿਖੀਆਂ ਹੋਈਆਂ ਨੇ, ਠੀਕ ਹੈ। ਇਹ ਕਾਲਮ ਨੂੰ ਵੀ ਬੜੇ ਹੀ ਧਿਆਨ ਦੇ ਨਾਲ ਤੁਸੀਂ ਪੜ੍ਹਨਾ। ਏਜ ਲਿਮਟ ਹੈ ਜਿਹੜੀ, ਤੇ ਇਹਦੇ ਨਾਲ ਨਾਲ ਤੁਹਾਨੂੰ ਜਿਹੜੀ ਹੈਗੀਆਂ ਨੇ ਉਹ ਡੇਟਸ ਲਿਖੀਆਂ ਹੋਈਆਂ ਨੇ ਕਿ ਕਦੋਂ ਤੱਕ ਤੁਹਾਡੀ ਏਜ ਹੈ ਇਹ ਇੰਨੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਮਤਲਬ ਜਿਹੜਾ ਹੈਗਾ ਤੁਹਾਡਾ ਕੈਟਾਗਰੀ ਏਜ ਲਿਮਟ, ਠੀਕ ਹੈ ਜੀ, ਉਹਦੇ ਵਿੱਚ 5 ਸਾਲ ਦੀ ਛੋਟ ਹੈ, OBC ਨੂੰ 3 ਸਾਲ ਦੀ ਛੋਟ ਰਹੂਗੀ ਤੇ ਜਿਹੜੇ ਮਤਲਬ PWBD ਆ ਗਏ, ਠੀਕ ਆ, ਅਨਰਿਜ਼ਰਵ ਦੇ ਵਿੱਚ ਆ ਗਏ ਜਿਹੜੇ, ਉਹਨਾਂ ਨੂੰ 10 ਸਾਲ ਦੀ ਛੋਟ ਹੈ ਜਿਹੜੀ ਉਹ ਰਹਿਣ ਵਾਲੀ ਹੈ। ਇਸੇ ਤਰ੍ਹਾਂ ਇਹਦੇ ਵਿੱਚ OBC ਦੇ ਵਿੱਚ ਹੈ ਜਿਹੜੇ ਇਹ, ਉਹਨਾਂ ਨੂੰ ਉਹਦੇ ਵਿੱਚ 13 ਸਾਲ ਦੀ ਛੋਟ ਤੇ ਇਹਦੇ ਵਿੱਚ 15 ਸਾਲ ਦੀ ਜਿਹੜੀ ਛੋਟ ਰਹਿਣ ਵਾਲੀ ਹੈ। 3 ਇਅਰ ਡੈਡੀਕੇਸ਼ਨ ਮਿਲਟਰੀ ਸਰਵਿਸ ਹੈ, ਜਿਹੜੇ ਐਕਸ ਸਰਵਿਸਮੈਨ ਆ ਗਏ, ESM ਵਾਲੇ ਸਾਥੀਓ, ਠੀਕ ਹੈ ਜੀ, ਉਹਨਾਂ ਨੂੰ 3 ਸਾਲ ਦੀ ਛੋਟ ਹੈ। ਇਸੇ ਤਰ੍ਹਾਂ ਇਹਦੇ ਵਿੱਚ ਵੀ 3 ਤੇ ਇਹਦੇ ਵਿੱਚ 8। ਐਡੀਸ਼ਨਲ ਹੈ ਜਿਹੜੀਆਂ ਏਜ ਗਰੁੱਪ ਸੀ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਹੈ ਸੈਂਟਰਲ ਸਿਵਲਾਈਜੇਸ਼ਨ ਅਪ ਟੂ ਜਿਹੜੀ ਹੈਗੀ ਹੈ ਜੀ 40 ਸਾਲ ਤੱਕ ਹੋਣੀ ਚਾਹੀਦੀ ਹੈ। ਗਰੁੱਪ ਸੀ ਦੇ ਜਿਹੜੀ ਏਜ ਲਿਮਟ ਹੈ, ਠੀਕ ਹੈ ਜੀ, 45 ਸਾਲ, 35 ਸਾਲ ਤੇ 40 ਸਾਲ ਨੇ, ਜਿਹੜੀਆਂ ਮਤਲਬ ਵੱਖ-ਵੱਖ ਕੈਟਾਗਰੀਜ਼ ਦੇ ਨਾਲ ਰਿਲੇਟਡ ਨੇ। ਸੋ ਇਸੇ ਤਰ੍ਹਾਂ ਸਾਥੀਓ, ਇਹਦੇ ਵਿੱਚ ਤੁਹਾਡੇ ਮੇਨਲੀ ਪੁਆਇੰਟ ਨੇ ਜਿਹੜੇ ਉਹ ਧਿਆਨ 'ਚ ਰੱਖਣ ਵਾਲੇ ਨੇ ਕਿ ਪੋਸਟਾਂ ਦੀ ਗਿਣਤੀ ਜਿਹੜੀ ਹੈਗੀ ਆ ਉਹ ਬਹੁਤ ਵੱਡੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਹ ਪੋਸਟਾਂ ਨੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਸੋ ਇਹ ਪੂਰੇ ਦਾ ਪੂਰਾ notification ਹੈ, ਇਸ ਨੂੰ ਤੁਸੀਂ ਪੜ੍ਹ ਲੈਣਾ, ਠੀਕ ਹੈ। ਇਹਦੇ ਮੇਨ ਪੁਆਇੰਟ ਹੈ ਜਿਹੜੇ ਮੇਨ ਬਿੰਦੂਜ਼ ਨੇ, ਉਹਨਾਂ ਨੂੰ ਮੈਂ ਆਲਰੇਡੀ ਰੀਡ ਕਰ ਚੁੱਕਿਆ ਤੇ ਤੁਹਾਨੂੰ ਇਹ WhatsApp group ਤੇ Telegram group ਤੇ ਦੇਖਣ ਨੂੰ ਮਿਲ ਜੂਗਾ। ਸੋ ਵੱਖ-ਵੱਖ ਸਟੇਟਾਂ ਦੇ ਵੱਖ-ਵੱਖ ਜਿਹੜੇ ਸ਼ਹਿਰ ਨੇ, ਉਹਨਾਂ ਦੇ ਵਿੱਚ ਤੁਹਾਨੂੰ ਇਹ ਪੋਸਟਾਂ ਦੇ ਸੈਂਟਰ ਨੇ। ਸੈਂਟਰ ਆਫ ਐਗਜ਼ਾਮੀਨੇਸ਼ਨ ਤੁਹਾਨੂੰ ਦੱਸ ਦਈਏ ਜੀ, ਠੀਕ ਹੈ, ਇਹ ਤੁਹਾਡੇ ਕਿੱਥੇ-ਕਿੱਥੇ ਰਹਿਣ ਵਾਲੇ ਨੇ। ਬੈਂਗਲੁਰੂ, ਠੀਕ ਹੈ, ਇਹ ਸਾਰੇ ਤੁਹਾਡੇ ਸੈਂਟਰ ਆਫ ਐਗਜ਼ਾਮੀਨੇਸ਼ਨ ਦਿੱਤੇ ਹੋਏ ਨੇ, ਠੀਕ ਹੈ ਜੀ। ਬਿਹਾਰ, ਉੱਤਰ ਪ੍ਰਦੇਸ਼, ਸਿੱਕਮ, ਵੈਸਟ ਬੰਗਾਲ, ਕਰਨਾਟਕਾ। ਸੋ ਸਾਰੇ ਅਲੱਗ-ਅਲੱਗ ਮਤਲਬ ਨਾਰਥ ਜ਼ੋਨ ਦੇ ਵਿੱਚ ਜਿਹੜਾ ਹੈਗਾ, ਇਸੇ ਤਰ੍ਹਾਂ ਈਸਟ ਜ਼ੋਨ ਦੇ ਵਿੱਚ ਇਵੇਂ ਡਿਵਾਈਡ ਕੀਤੇ ਨੇ ਇਹਨਾਂ ਨੇ ਸਾਰੇ ਸੈਂਟਰ। ਸੋ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਨੇ, ਤਾਂ ਕਰਕੇ ਤੁਹਾਨੂੰ ਮਤਲਬ ਇਹ ਸੈਂਟਰ ਹੈ ਜਿਹੜੇ ਉਹ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਤੇ ਪੂਰੇ ਦੇਸ਼ ਦੇ ਸਟੇਟ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਣੇ ਨੇ। ਹੁਣ ਦੇਖੋ, ਮੇਨ ਤੁਹਾਡਾ ਸ਼ਡਿਊਲ ਕੀ ਹੈ ਜੀ।
ਠੀਕ ਹੈ। ਐਗਜ਼ਾਮੀਨੇਸ਼ਨ ਜਿਹੜਾ ਟਾਇਰ 1 ਹੋਊਗਾ, ਉਹਦੇ ਵਿੱਚ ਤੁਹਾਨੂੰ ਜਨਰਲ ਇੰਟੈਲੀਜੈਂਸ ਐਂਡ ਰੀਜ਼ਨਿੰਗ ਹੈ ਜਿਹੜੀ, ਉਹ ਜਿਹੜੇ ਨੰਬਰ ਆਫ ਕੁਐਸਚਨ ਆ 25 ਹੋਣਗੇ ਤੇ 50 ਨੰਬਰ ਦੀ ਆਊਗੀ, ਠੀਕ ਹੈ ਜੀ। ਇਸੇ ਤਰ੍ਹਾਂ ਜਨਰਲ ਅਵੇਅਰਨੈਸ ਹੈ ਜਿਹੜੀ ਜੀ, ਉਹ ਤੁਹਾਨੂੰ 25 ਤੇ 50 ਨੰਬਰ ਦੇ ਮਤਲਬ ਮੈਕਸਿਮਮ ਮਾਰਕਸ ਹੋਣਗੇ, 1 ਘੰਟੇ ਦਾ ਟਾਈਮ ਮਿਲੂਗਾ। ਕੁਆਂਟੀਟੇਟਿਵ ਐਪਟੀਟਿਊਡ ਹੈ ਜਿਹੜਾ, ਤੁਹਾਡੇ 25 ਕੁਐਸਚਨ ਹੋਣਗੇ 50 ਨੰਬਰ ਦੇ, 1 ਘੰਟਾ 20 ਮਿੰਟ ਹੋਣਗੇ ਜੀ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਇੰਗਲਿਸ਼ ਦਾ ਨਾਲ ਰਿਲੇਟਡ ਕੁਐਸਚਨ ਹੋਣਗੇ, ਉਹ ਤੁਹਾਨੂੰ 25 ਮਿਲਣਗੇ ਤੇ ਇਹਦੇ ਵਿੱਚ ਵੀ ਤੁਹਾਨੂੰ 50 ਮਾਰਕਸ ਆ ਜਿਹੜੇ ਉਹ ਦੇਖਣ ਨੂੰ ਮਿਲਣਗੇ। ਸੋ ਇਹ ਟਾਇਰ 1 ਦਾ ਐਗਜ਼ਾਮ ਹੈ, ਠੀਕ ਹੈ ਜੀ। ਮਲਟੀਪਲ ਚੁਆਇਸ ਕੁਐਸਚਨ ਹੋਣਗੇ ਤੁਹਾਨੂੰ, ਜਿਵੇਂ ਕਿ ਇੱਥੇ ਲਿਖਿਆ ਹੋਇਆ, ਤੇ ਉਹਦੇ ਨਾਲ both language English and Hindi ਦੇ ਵਿੱਚ ਤੁਹਾਨੂੰ ਇਹ ਜਿਹੜਾ ਪੇਪਰ ਆ ਉਹ ਦੇਖਣ ਨੂੰ ਮਿਲੇਗਾ। ਪੇਪਰਾਂ ਦਾ ਜਿਹੜਾ ਢੰਗ ਤਰੀਕਾ ਆਨਲਾਈਨ ਹੋਵੇਗਾ। There will be negative marking ਜਿਹੜੀ 0.50 ਮਾਰਕਸ ਹੋਊਗੀ ਅੱਧੇ ਨੰਬਰ ਦੀ, ਠੀਕ ਹੈ। ਉਹੀ ਮਤਲਬ 1/4 ਵਾਲਾ ਫਾਰਮੂਲਾ ਲਾ ਲਓ ਤੁਸੀਂ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸਾਥੀਓ ਤੁਹਾਡਾ ਟਾਇਰ 2 ਐਗਜ਼ਾਮੀਨੇਸ਼ਨ ਹੋਊਗਾ। ਫਿਰ ਜਦੋਂ ਤੁਸੀਂ ਇਹਦੇ ਵਿੱਚ ਕੁਆਲੀਫਾਈ ਕਰਦੇ ਹੋ ਤਾਂ ਟਾਇਰ 2 ਦੇ ਵਿੱਚ ਜਿਹੜਾ ਤੁਹਾਡਾ ਐਗਜ਼ਾਮੀਨੇਸ਼ਨ ਹੈ ਜੀ, ਉਹਦੇ ਵਿੱਚ ਤੁਹਾਨੂੰ ਦੇਖੋ ਜੀ ਮੈਥਮੈਟਿਕਸ ਹੈ ਜਿਹੜੀ ਐਬਿਲਿਟੀ 30 ਨੰਬਰ ਦੀ ਆਉਣੀ ਹੈ, ਠੀਕ ਹੈ, ਤੇ 180 ਨੰਬਰ ਦਾ ਪੇਪਰ ਹੋਊਗਾ, 3 ਨੰਬਰ ਦੇ ਹੋਣਗੇ। ਰੀਜ਼ਨਿੰਗ ਐਂਡ ਜਨਰਲ ਇੰਟੈਲੀਜੈਂਸ ਹੈ ਜਿਹੜੀ 30 ਨੰਬਰ ਦੀ ਆਉਣੀ ਹੈ ਤੇ ਟੋਟਲ 60 ਨੰਬਰ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਇਸੇ ਤਰ੍ਹਾਂ ਤੁਹਾਨੂੰ ਜਿਹੜੇ ਹੈਗੇ ਨੇ ਸਾਥੀਓ, ਤੇ ਇਹ 180 ਨੰਬਰ ਦਾ ਜਿਹੜਾ ਤੁਹਾਡਾ ਪੇਪਰ ਹੈ ਉਹ ਬਣੂਗਾ। 1 ਘੰਟਾ ਜਿਹੜਾ ਹੈਗਾ ਈਚ ਸੈਕਸ਼ਨ ਦੇ ਲਈ ਮਿਲੂਗਾ ਤੁਹਾਨੂੰ, ਫਿਰ 1 ਘੰਟਾ 20 ਮਿੰਟ ਹੈ ਜਿਹੜੇ ਉਹ ਮਿਲਣਗੇ। ਇਹਦੇ ਵਿੱਚ ਤੁਹਾਨੂੰ ਜਿਹੜਾ ਇੰਗਲਿਸ਼ ਲੈਂਗੁਏਜ ਤੇ ਕੰਪ੍ਰੀਹੈਂਸ਼ਨਸ 45 ਨੰਬਰ ਦੇ, ਜਨਰਲ ਅਵੇਅਰਨੈਸ ਹੈ ਜਿਹੜੀ ਤੁਹਾਡੇ ਜੀ ਉਹ 25 ਕੁਐਸਚਨ ਹੋਣਗੇ। ਇਸੇ ਤਰ੍ਹਾਂ ਇਹਨਾਂ ਦੇ ਮਾਰਕਸ ਆ ਜਿਹੜੇ ਟੋਟਲ 70 ਨੂੰ 3 ਨਾ ਕਰੋਗੇ ਤਾਂ 210 ਨੰਬਰ ਦਾ ਜਿਹੜਾ ਤੁਹਾਡਾ ਇਹ ਟਾਇਰ 2 ਦਾ ਪੇਪਰ ਹੈ ਜਿਹੜਾ ਉਹ ਰਹਿਣ ਵਾਲਾ ਜੀ। ਇਸੇ ਤਰ੍ਹਾਂ ਇਹਦੇ ਵਿੱਚ ਤੁਹਾਡਾ ਜਿਹੜਾ ਹੈਗਾ ਨਾਲ ਦੀ ਨਾਲ ਕੰਪਿਊਟਰ ਨੌਲੇਜ ਟੈਸਟ ਹੈ ਜਿਹੜਾ 20 ਨੰਬਰ ਦੇ ਹੋਣਗੇ, ਤਾਂ 3 ਦੇ ਹਿਸਾਬ ਨਾਲ 60 ਨੰਬਰ ਤੁਹਾਡੇ ਇਹਦੇ ਇਨਕਲੂਡ ਹੋਣਗੇ। ਵਨ ਡਾਟਾ ਐਂਟਰੀ ਟਾਸਕ ਦਿੱਤਾ ਜਾਊਗਾ ਤੁਹਾਨੂੰ, ਠੀਕ ਹੈ ਜੀ। ਤੇ ਜਿਹੜਾ ਹੈਗਾ ਇਹ 200 ਨੰਬਰ ਦੀ ਤੁਹਾਡੀ ਜਿਹੜੀ ਹੈਗੀ ਸਟੈਟਿਕਸ ਦੇ ਨਾਲ ਰਿਲੇਟਡ ਤੁਹਾਨੂੰ ਕੁਐਸਚਨ ਦੇਖਣ ਨੂੰ ਮਿਲਣਗੇ। ਸੋ ਕਾਫੀ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਨੇ, ਠੀਕ ਹੈ ਜੀ। ਤੇ ਤੁਹਾਨੂੰ ਸਿਲੇਬਸ ਪੇਪਰ A the section A, B ਸਾਰਾ ਕੁਝ ਇਹਦੇ ਵਿੱਚ ਹੈ। ਸੋ ਇਹਨੂੰ ਬੜੇ ਹੀ ਧਿਆਨ ਦੇ ਨਾਲ ਤੁਸੀਂ ਜਿਹੜਾ ਹੈਗਾ ਰੀਡ ਕਰ ਲੈਣਾ, ਆਪਦੇ ਆਪਦੇ ਜਿਹੜੇ ਨੀਡੀ ਪਾਰਟਸ ਨੇ, ਵੈਸੇ ਸਾਰੇ ਨੂੰ ਰੀਡ ਕਰਿਓ ਤੇ ਇਹਦੇ ਨਾਲ ਤੁਸੀਂ ਇਹ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਸਾਥੀਓ, ਇਹ ਪੋਸਟਾਂ ਬੜੀ ਵੱਡੀ ਗਿਣਤੀ ਦੇ ਵਿੱਚ ਨੇ, ਠੀਕ ਹੈ। ਸੋ ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਸ਼ਾਰਟ ਦੇ ਵਿੱਚ ਅੱਗੇ ਆਪਾਂ ਸ਼ੇਅਰ ਕਰਨ ਜਾ। ਸੋ ਸਾਥੀਓ, ਆਪਾਂ ਹੁਣ ਗੱਲ ਕਰਦੇ ਹਾਂ ਮੇਨ ਬਿੰਦੂਆਂ ਤੇ ਇਸ ਪੁਆਇੰਟ ਨਾਲ ਰਿਲੇਟਡ। ਜਿਹੜੀ ਐਪਲੀਕੇਸ਼ਨ ਫੀਸ ਹੈ ਇਹਨਾਂ ਪੋਸਟਾਂ ਦੇ ਨਾਲ ਰਿਲੇਟਡ ਤੁਹਾਡੀ ਜਨਰਲ ਤੇ OBC candidate ਦੇ ਲਈ 100 ਰਹਿਣ ਵਾਲੀ ਹੈ। SC, ST, physical ਤੇ ਫੀਮੇਲ ਕੈਂਡੀਡੇਟਸ ਦੇ ਲਈ ਕੋਈ ਫੀਸ ਨਹੀਂ ਹੈ, ਠੀਕ ਹੈ ਜੀ। ਸੋ ਇਹ ਡੇਟ ਦੀਆਂ ਜਿਹੜੀਆਂ ਐਪਲੀਕੇਸ਼ਨ 9/6 ਤੋਂ ਸਟਾਰਟ ਹੋਈ ਹੈ ਜੀ ਤੇ ਹੁਣ 4/7/25 ਤੱਕ ਇਸ ਦਾ ਲਾਸਟ ਟਾਈਮ ਹੈ। 5/7/25 ਤੱਕ ਇਹਨਾਂ ਪੋਸਟਾਂ ਦੇ ਵਿੱਚ ਜੀ ਤੁਹਾਨੂੰ ਜਿਹੜਾ ਹੈਗਾ ਲਾਸਟ ਡੇ ਪੇ ਕਰਨ ਦੀ ਹੈ ਤੇ ਆਨਲਾਈਨ ਕਰੈਕਸ਼ਨ ਹੈ ਜਿਹੜੀ ਉਹ ਤੁਹਾਡੀ 10/7 ਤੱਕ ਚੱਲਣ ਵਾਲੀ ਹੈ, 9/7 ਤੋਂ ਲੈ ਕੇ। ਇਸੇ ਤਰ੍ਹਾਂ ਅਗਸਤ 25 ਦੇ ਵਿੱਚ ਤੁਹਾਨੂੰ ਐਡਮਿਟ ਕਾਰਡ ਰਿਲੀਜ਼ ਹੋਣਗੇ ਟਾਇਰ 1 ਦੇ 2 ਪਾਰਟਸ ਦੇ ਵਿੱਚ ਪੇਪਰ ਹੋਣਗੇ ਜੀ ਤੇ ਟਾਇਰ 1 ਦੀ ਐਗਜ਼ਾਮ ਡੇਟ ਹੈ ਜਿਹੜੀ, ਉਹ ਤੁਹਾਡੀ 13 ਤੋਂ 30 ਅਗਸਤ ਦੇ ਵਿੱਚ ਹੋਊਗੀ। ਜਿਹੜਾ ਤੁਹਾਡਾ ਟਾਇਰ 2 ਹੈ ਪੇਪਰ ਸਾਥੀਓ, ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਹੋਊਗਾ। ਇਹ ਦਸੰਬਰ 2025 ਦੇ ਵਿੱਚ ਜਿਹੜਾ ਹੈਗਾ ਤੁਹਾਡੇ ਕੋਲੋਂ ਲਿਆ ਜਾਊਗਾ। ਉਸੇ ਤਰ੍ਹਾਂ ਅੱਗੇ ਮੇਨ ਇਹਦੇ ਵਿੱਚ ਐਸਐਸਸੀ ਰਿਕਰੂਟਮੈਂਟ ਦੇ ਵਿੱਚ ਏਜ ਲਿਮਟ ਹੈ ਜਿਹੜੀ ਸਾਥੀਓ, 1/8/25 ਤੱਕ ਤੁਹਾਡੀ ਹੋਣੀ ਚਾਹੀਦੀ ਹੈ, 18 ਸਾਲ ਘੱਟ ਤੋਂ ਘੱਟ ਤੇ ਜਾਂ ਫਿਰ ਵੱਧ ਤੋਂ ਵੱਧ 30 ਸਾਲ। ਕੁਝ ਪੋਸਟਾਂ ਜਿਹੜੀਆਂ ਹੈਗੀਆਂ ਨੇ, ਤੁਹਾਨੂੰ ਜਿਵੇਂ ਪਹਿਲਾਂ ਦੱਸ ਚੁੱਕੇ ਹਾਂ ਕਿ 32 ਤੱਕ ਵੀ ਨੇ, ਠੀਕ ਹੈ ਜੀ। ਸੋ ਇਹਦੇ ਵਿੱਚ ਇਹ ਕ੍ਰਾਈਟੀਰੀਆ ਦਿੱਤਾ ਹੋਇਆ, 18 ਤੋਂ 27 ਸਾਲ ਦੇ ਜਿਹੜੇ ਮਤਲਬ ਇਹ ਦੀਆਂ ਰਿਲੇਟਡ ਪੋਸਟਾਂ ਨੇ, ਉਹਨਾਂ ਦੀ ਏਜ ਹੈ ਜਿਹੜੀ ਉਹ ਇੱਥੋਂ ਤੱਕ ਪੂਰੀ ਹੋਣੀ ਚਾਹੀਦੀ ਹੈ। 20 ਤੋਂ 30 ਸਾਲ ਦੀਆਂ ਇਸ ਡੇਟ ਤੱਕ। ਇਸੇ ਤਰ੍ਹਾਂ 18 ਤੋਂ 30 ਸਾਲ ਨਾਲ ਰਿਲੇਟਡ ਜਿਹੜੀਆਂ ਪੋਸਟਾਂ ਨੇ, ਉਹ ਇਸ ਤਰੀਕ ਤੱਕ ਤੇ ਇਸੇ ਤਰ੍ਹਾਂ 18 ਤੋਂ 32 ਦੀਆਂ ਪੋਸਟਾਂ ਜਿਹੜੀਆਂ ਨੇ, ਉਹ ਇਸੇ ਤਰੀਕ ਤੱਕ ਜਿਹੜੀਆਂ ਹੈਗੀਆਂ ਨੇ, ਮਤਲਬ ਪੂਰੀ ਏਜ ਲਿਮਟ ਹੋਣੀ ਚਾਹੀਦੀ ਹੈ। ਇਹ ਡੇਟਸ ਨੇ ਜਿਹੜੀਆਂ ਤੁਹਾਡੀਆਂ ਜਿਹੜੀਆਂ ਬੋਰਨ ਦੀਆਂ ਦਿੱਤੀਆਂ ਹੋਈਆਂ ਨੇ, ਜਨਮ ਤਰੀਕ ਦੀਆਂ ਦਿੱਤੀਆਂ ਹੋਈਆਂ ਨੇ, ਵੀ ਇਹ ਜਨਮ ਤਰੀਕ ਦੀ ਡੇਟ ਦੇ ਹਿਸਾਬ ਨਾਲ ਇੱਥੋਂ ਤੱਕ ਜਿਹੜਾ ਮਤਲਬ ਏਜ ਆ ਤੁਹਾਡੀ, ਉਹ ਪੂਰੀ ਹੁੰਦੀ ਹੈ। ਸੋ ਇਸੇ ਤਰ੍ਹਾਂ ਸਾਥੀਓ, ਬਾਕੀ ਜੇ ਕਿਸੇ ਸਾਥੀ ਨੂੰ ਜਿਹੜਾ ਹੈਗਾ ਏਜ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਗੂਗਲ ਤੇ ਏਜ ਕੈਲਕੂਲੇਟਰ ਹੈ ਜਿਹੜਾ, ਠੀਕ ਹੈ, ਉਹ ਫਿਲ ਕਰਕੇ ਤੁਸੀਂ ਆਪਣੀ ਏਜ ਹੈ ਜਿਹੜੀ ਉਹ ਕੈਲਕੂਲੇਟ ਕਰ ਸਕਦੇ ਹੋ, ਠੀਕ ਹੈ ਜੀ। ਏਜ ਕੈਲਕੂਲੇਟਰ ਫਿਲ ਕਰਕੇ ਉਹਦੇ ਵਿੱਚ ਆਪਣੀ ਡੇਟ ਆਫ ਬਰਥ ਤੇ ਫਿਰ ਇਹ 1/8/25 ਤੱਕ ਤੁਸੀਂ ਜਦੋਂ ਭਰੋਗੇ, ਤੁਹਾਨੂੰ ਸਕਿੰਟਾਂ ਦੇ ਹਿਸਾਬ ਨਾਲ ਵੀ, ਸੈਕਿੰਡਾਂ ਦੇ ਹਿਸਾਬ ਦੇ ਨਾਲ ਵੀ ਏਜ ਹੈ ਜਿਹੜੀ ਉਹ ਇਹ ਕੱਢ ਕੇ ਦੇ ਦਿੰਦੇ ਨੇ ਆਨਲਾਈਨ। ਸੋ ਇਸੇ ਤਰ੍ਹਾਂ ਸਾਥੀਓ, ਅੱਗੇ ਚੱਲਦੇ ਹਾਂ ਜੀ। ਕੁਆਲੀਫਿਕੇਸ਼ਨ ਜਿਹੜੀ ਕਿਹੜੀ ਹੈ ਜੀ, ਜਿਹੜੀਆਂ ਤੁਹਾਡੀਆਂ ਪੋਸਟਾਂ ਨੇ, ਠੀਕ ਹੈ, ਉਹਨਾਂ ਦੇ ਵਿੱਚ ਕੁਆਲੀਫਿਕੇਸ਼ਨ ਕਿਹੜੀ ਹੈ ਤੁਹਾਡੀ ਕਿ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਇੱਕ, ਠੀਕ ਹੈ ਜੀ, ਕਿਸੇ ਵੀ ਰੈਕਗਨਾਈਜ਼ਡ ਯੂਨੀਵਰਸਿਟੀ ਤੋਂ, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। 60% ਮਾਰਕਸ ਮੈਥਮੈਟਿਕਸ ਦੇ ਵਿੱਚੋਂ ਹੋਣੇ ਚਾਹੀਦੇ ਨੇ ਤੇ 12th standard level ਤੱਕ। ਇਸੇ ਤਰ੍ਹਾਂ ਬੈਚਲਰ ਡਿਗਰੀ ਹੈ ਜੀ, ਉਹ ਐਨੀ ਸਬਜੈਕਟ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ, ਡਿਗਰੀ ਦਾ ਲੈਵਲ ਹੈ ਜਿਹੜਾ। ਇਸੇ ਤਰ੍ਹਾਂ ਜੀ ਤੁਹਾਡਾ ਜਿਹੜੀਆਂ ਗ੍ਰੇਡ 2 ਦੇ ਵਿੱਚ ਨੇ, ਉਹਦੇ ਵਿੱਚ ਵੀ ਤੁਹਾਨੂੰ ਬੈਚਲਰ ਡਿਗਰੀ ਮੰਗੀ ਹੈ, ਠੀਕ ਹੈ ਜੀ। ਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਹੈਗਾ ਲੈਵਲ ਹੈ ਜਿਹੜਾ ਪਾਰਟ 1, ਪਾਰਟ 2, 3, 6 ਸਮੈਸਟਰ ਹੈ ਤੇ 3 ਇਅਰ ਡਿਗਰੀ, ਠੀਕ ਹੈ। ਸੋ ਸਾਰੀ ਡਿਟੇਲ ਹੈ ਜਿਹੜੀ ਉਸ 6 ਸਮੈਸਟਰਾਂ ਦੀ ਲੈਵਲ ਦੀ ਡਿਗਰੀ, ਮਤਲਬ 3 ਸਾਲ ਕਹਿ ਸਕਦੇ ਹੋ ਤੁਸੀਂ ਇਸ ਨੂੰ। ਇਸੇ ਤਰ੍ਹਾਂ ਸਾਥੀਓ, ਜਿਹੜੀ ਤੁਹਾਡੀ ਹੈਗੀਆਂ ਨੇ ਆਲ ਪੋਸਟ ਬੈਚਲਰ ਡਿਗਰੀ ਜਿਹੜੀ ਮਤਲਬ ਉਹਦੇ ਵਿੱਚ ਕੰਪਲਸਰੀ ਹੈ, ਸਾਰੀਆਂ ਪੋਸਟਾਂ ਦੇ ਵਿੱਚ ਹੀ ਤੁਹਾਨੂੰ ਬੈਚਲਰ ਡਿਗਰੀ ਹੋਣੀ ਜ਼ਰੂਰੀ ਹੈ, ਠੀਕ ਹੈ ਜੀ। ਜਿਹੜੀ ਸੈਲਰੀ ਹੈ ਤੁਹਾਨੂੰ 7th ਪੇ ਲੈਵਲ ਦੇ ਹਿਸਾਬ ਦੇ ਨਾਲ ਇਹ ਰਹਿਣ ਵਾਲੀ ਹੈ, ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ। 6th ਦੇ ਲੈਵਲ ਨਾਲ ਇਹ ਰਹਿਣ ਵਾਲੀ ਹੈ, 5th ਦੇ ਲੈਵਲ ਨਾਲ ਇਹ ਰਹਿਣ ਵਾਲੀ ਹੈ ਤੇ 4th ਦੇ ਲੈਵਲ ਨਾਲ ਇਹ ਰਹਿਣ ਵਾਲੀ ਹੈ। ਐਸਐਸਸੀ ਸੀਜੀਐਲ ਰਿਕਰੂਟਮੈਂਟ 2025 ਦੀਆਂ ਹੋਰ ਡਿਟੇਲਸ ਜਿਹੜੀਆਂ ਤੁਹਾਡੀਆਂ ਨੇ, ਪੋਸਟਾਂ ਦੇ ਨਾਮ ਨੇ ਸਾਥੀਓ, ਠੀਕ ਹੈ ਜੀ। ਤੁਹਾਡੇ ਜਿਹੜਾ ਉਹ ਫੁੱਲ notification ਤੁਹਾਨੂੰ ਮੈਂ ਪਹਿਲਾਂ ਦਿਖਾ ਕੇ ਹਟਿਆ ਅਫੀਸ਼ੀਅਲੀ, ਉਸ notification ਦੇ ਅਕੋਰਡਿੰਗ ਤੁਹਾਡੀਆਂ ਜਿਹੜੀਆਂ ਇਹ ਪੋਸਟਾਂ ਬਣਦੀਆਂ ਨੇ ਤੇ ਤੁਸੀਂ ਉਸ notification ਨੂੰ ਪੜ੍ਹ ਕੇ ਆਪਣੇ ਇੰਟਰਸਟ ਦੇ ਮੁਤਾਬਕ ਇਹਦੇ ਵਿੱਚ ਤੁਹਾਡੀਆਂ ਜਿਹੜੀਆਂ ਪੋਸਟਾਂ ਤੁਸੀਂ ਫਿਲ ਕਰ ਸਕਦੇ ਹੋ, ਸੈਕਸ਼ਨ ਆਫੀਸਰ ਦੀਆਂ, ਠੀਕ ਹੈ ਜੀ, ਤੇ ਇੰਸਪੈਕਟਰ ਇਨਕਮ ਟੈਕਸ ਦੀਆਂ, ਇਸੇ ਤਰ੍ਹਾਂ ਸੈਂਟਰਲ ਐਕਸਾਈਜ਼ ਇੰਸਪੈਕਟਰ, ਠੀਕ ਹੈ ਜੀ, Prevent Officer, Inspector Examiner, Sub Inspector, ਇਸੇ ਤਰ੍ਹਾਂ ਵੀ ਇਹ ਸਾਰੀਆਂ ਪੋਸਟਾਂ ਜਿਹੜੀਆਂ ਨੇ ਪਈਆਂ ਨੇ ਤੁਹਾਡੀਆਂ, ਠੀਕ ਹੈ ਜੀ। ਟੋਟਲੀ ਡਿਟੇਲ ਹੈ ਜਿਹੜੀ ਤੁਹਾਨੂੰ ਮੈਂ notification ਦੇ ਵਿੱਚ ਵੀ ਦਿਖਾ ਚੁੱਕਿਆ। ਸੋ ਇਹ ਸਾਰੇ ਦੀਆਂ ਸਾਰੀਆਂ ਪੋਸਟਾਂ ਨੇ, ਠੀਕ ਹੈ, ਟੋਟਲ ਸਾਰੀਆਂ ਪੋਸਟਾਂ ਨੇ, ਜਿਹਦੇ ਵਿੱਚ ਟੋਟਲ ਗਿਣਤੀ ਪੋਸਟਾਂ ਦੀ ਜਿਹੜੀ ਹੈਗੀ ਆ ਸਾਥੀਓ 14,582 ਨੇ, ਠੀਕ ਹੈ। ਸੋ ਜਿਹੜੇ ਸਾਥੀ ਮਤਲਬ ਖਾਸ ਕਰਕੇ ਮੈਥ ਸਾਇੰਸ ਦੇ ਸਟੂਡੈਂਟ ਨੇ, ਉਹ ਇਹਨਾਂ ਪੋਸਟਾਂ ਨੂੰ ਜ਼ਰੂਰ ਅਪਲਾਈ ਕਰਨ, ਉਹ ਇਹਨਾਂ ਨੂੰ ਜ਼ਰੂਰ ਅਪਲਾਈ ਕਰਨ। ਉਹਨਾਂ ਦੇ ਲਈ ਜਿਹੜਾ ਕੰਪੀਟੀਸ਼ਨ ਹੈ ਰਹਿਣ ਵਾਲਾ ਈਜ਼ੀ, ਤੇ ਬਾਕੀ ਜਿਹੜੇ ਸਾਥੀ ਤਿਆਰੀ ਕਰ ਰਹੇ ਨੇ ਕੰਪੀਟੀਟਿਵ ਐਗਜ਼ਾਮ ਦੀ, ਉਹ ਵੀ ਇਹਨਾਂ ਨੂੰ ਜ਼ਰੂਰ ਜਿਹੜਾ ਹੈਗਾ ਮਤਲਬ ਅਪਲਾਈ ਕਰਨ। ਸੋ ਸਾਥੀਓ, ਜਿਹੜਾ ਅਪਲਾਈ ਦਾ ਲਿੰਕ ਹੈਗਾ ਆਨਲਾਈਨ ਐਪਲੀਕੇਸ਼ਨ ਅਪਲਾਈ ਕਰਨ ਦਾ, ਉਹ ਤੁਹਾਨੂੰ ਮੈਂ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ ਤੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਸ਼ੇਅਰ ਕਰ ਦਾਂਗੇ, WhatsApp group ਤੇ ਵੀ ਸ਼ੇਅਰ ਕਰ ਦਾਂਗੇ, ਉੱਥੋਂ ਵੀ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। GNDS Academy YouTube channel ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਦੇ ਨਾਲ। Thanks for watching. Please channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤਾਂ ਕਿ ਹਰ ਇੱਕ ਜਿਹੜੀ ਅਪਡੇਸ਼ਨ ਦੀ ਜਾਣਕਾਰੀ ਹੈ ਜਾਂ ਜਿਹੜੀਆਂ ਆਪਣੇ ਦੁਆਰਾ ਫ੍ਰੀ ਕਲਾਸਾਂ ਚੱਲਦੀਆਂ ਨੇ ਲੈਕਚਰਰ ਕੇਡਰ, ਮਾਸਟਰ ਕੇਡਰ ਨਾਲ ਰਿਲੇਟਡ ਤੇ ਜਾਂ ਫਿਰ 10th plus 2 level ਦੇ ਸਟੂਡੈਂਟਸ ਦੇ ਨਾਲ ਰਿਲੇਟਡ, ਸੋ ਉਹਨਾਂ ਨੂੰ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ। ਤੇ ਇਹ ਜਿਹੜੀਆਂ ਪੋਸਟਾਂ ਨੇ ਵੱਖ-ਵੱਖ ਕੈਟਾਗਰੀਆਂ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਵੀ ਤੁਸੀਂ ਤੁਹਾਡੇ ਆਪਣੇ ਇਸ ਚੈਨਲ ਤੇ ਦੇਖ ਸਕਦੇ ਹੋ। So thanks for watching.